ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਮੋਬਾਈਲ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਆਪਾਂ ਪਿੰਡ ਹੀਰਾ, ਜ਼ਿਲ੍ਹਾ ਲੁਧਿਆਣਾ, ਲੁਧਿਆਣਾ ਸ਼ਹਿਰ ਦੇ ਬਿਲਕੁਲ ਨਜ਼ਦੀਕ ਹੀ ਪੈ ਗਿਆ, 5-7 ਕਿਲੋਮੀਟਰ ਦੇ ਘੇਰੇ 'ਚ ਪਿੰਡ ਹੀਰਾ, ਜ਼ਿਲ੍ਹਾ ਲੁਧਿਆਣਾ। ਨਾਂ ਵੀਰ ਦਾ ਹੈਗਾ ਲਖਵਿੰਦਰ ਸਿੰਘ, ਲਖਵਿੰਦਰਜੀਤ ਸਿੰਘ। ਮੋਬਾਈਲ ਨੰਬਰ ਆ ਵੀਰ ਦਾ 77472 16759, 77472 16759। ਲੁਧਿਆਣਾ ਜ਼ਿਲ੍ਹਾ ਪੈ ਗਿਆ ਵੀਰ ਦਾ, ਲੁਧਿਆਣਾ ਸ਼ਹਿਰ ਦੇ ਨਜ਼ਦੀਕ ਹੀ ਆ। ਸਾਹਮਣੇ ਸਕਰੀਨ ਤੇ ਜੋ ਆਪਾਂ ਵਹਿੜ ਦੇਖ ਰਹੇ ਆ, ਪਲੂਣ ਪਹਿਲਾ ਸੂਆ ਸੂਈ ਆ, ਪਲੂਣ ਪਹਿਲਾ ਸੂਆ ਵੱਛੀ ਸੂਈ ਆ। ਸੂਈ ਨੂੰ ਸਿਰਫ ਇਹਨੂੰ ਹਲੇ ਸਿਰਫ 6 ਤੋਂ 7 ਘੰਟੇ ਹੋਏ ਹਲੇ। ਜੇਰ ਵਗੈਰਾ ਕੰਮ ਪ੍ਰੋਪਰ ਡਨ ਆ। ABS ਦੇ ਸੀਮਨ ਦੀ ਆਪ ਉਹ ਵੀਰ ਕਨਫਰਮ ਕਰ ਦੇਣਗੇ ਕਿਹੜਾ ਸੀਮਨ ਆ। ਤੇ ਅੱਗੇ ABS ਦੇ ਅਰਮਾਡਾ ਦੀ ਸੀਮਨ ਵੱਛੀ ਆ, ਸੈਕਸਡ ਸੀਮਨ ਦੀ, ਸੈਕਸਡ ਸੀਮਨ ਅਰਮਾਡਾ ਦੀ ਵੱਛੀ ਆ। ਵੈਸੇ ਫੀਮੇਲ ਕਾਫ, ਸਿਰਫ 7 ਤੋਂ 8 ਘੰਟੇ ਇਹਦੀ ਵੱਛੀ ਦੀ ਏਜ ਆ। ਸੋ ਦੰਦੋਂ ਵੀ ਸ਼ਾਇਦ ਮੇਰੇ ਹਿਸਾਬ ਨਾਲ ਦੋ ਦੰਦ ਹਲੇ ਕੱਢ ਰਹੀ ਆ, ਬਾਕੀ ਵੀ ਤੁਹਾਨੂੰ ਕਨਫਰਮ ਕਰ ਦੂ। ਬਾਕੀ ਬਾਡੀ ਵੇਟ ਦੇਖ ਕੇ ਅੰਦਾਜ਼ਾ ਹੋ ਗਿਆ ਕਿ ਵੀਰ ਨੂੰ ਆਪਾਂ ਪੁੱਛਣਾ ਭੁੱਲ ਗਏ, ਤੇ ਦੰਦ ਵੀਰ ਤੁਹਾਨੂੰ ਕਨਫਰਮ ਕਰ ਦੂੰਗਾ। ਬਾਡੀ ਸਟਰਕਚਰ ਵਗੈਰਾ ਦੇਖੋ ਇਹਦਾ, ਸੋਹਣਾ ਸਾਫ ਸੁਥਰਾ ਕੰਪੈਕਟ ਹਵਾਨਾ। ਬਾਕੀ ਇਹਦੇ ਕੱਦ ਕਾਠ ਦੀ ਗੱਲ ਕਰੀਏ, ਕੱਦ ਕਾਠ ਵੱਛੀ ਦਾ ਬਹੁਤ ਜ਼ਿਆਦਾ ਆ, ਕਿਸੇ ਪਾਸੋਂ ਲਿੱਸੀ ਨਾ ਵੀ ਨਹੀਂ, ਕੋਈ ਓਵਰ ਫੈਟ ਨਹੀਂ। ਲੈਗ ਸਕੋਰ ਵਗੈਰਾ, ਆਂਚਲਸ ਵਗੈਰਾ ਵੱਛੀ ਦੇ ਬਹੁਤ ਚੰਗੇ ਆ। ABS ਦੇ ਅਰਮਾਡਾ 66 ਦੀ ਪਿੱਛੇ ਵੱਛੀ ਆ। ਸੋ ਫੀਮੇਲ ਕਾਫ ਦੇਖੋ, ਬਹੁਤ ਹੀ ਚੰਗਾ ਪਿਆਰਾ ਫੀਮੇਲ ਕਾਫ ਵੱਛੀ ਆ। ਸੋ ਇਹਦੀ ਮਦਰ ਦਾ ਰਿਕਾਰਡ ਵੀਰ ਦੱਸਦੇ ਸੀਗੇ ਕਿ 45 ਲੀਟਰ ਵਾਲੀ ਮਾਂ ਦੀ ਇਹ ਵੱਛੀ ਜਿਹੜੀ ਅੱਜ ਸੂਈ ਆ। ਸੋ ਇਹ ਤੋਂ ਤੁਸੀਂ ਗੈਸ ਲਾ ਸਕਦੇ ਹੋ, ਚੰਗੀ ਕੇਅਰ ਵਾਲਾ ਹੋਇਆ ਵੀਰ ਤਾਂ ਇਸ ਤੋਂ 30 ਕਿਲੋ ਦੁੱਧ ਪਾ ਸਕਦਾ, ਪਰ ਤੁਸੀਂ ਬੇਸ਼ੱਕ 26 27 ਮੰਨ ਕੇ ਲੈ ਲਿਓ। ਪਰ ਇਹਦੀ ਫਿਟਨੈਸ, ਇਹਦੀ ਬਰੀਡ ਕਿ ਆਪਾਂ ਨੂੰ ਗੈਸ ਕਰਦੀ ਹੈ ਕਿ 27 28 ਕਿਲੋ ਨਾਰਮਲ ਵਹਿੜ ਦੁੱਧ ਪਾਉਣ ਵਾਲੀ ਹੈਗੀ ਆ। ਬਾਕੀ ਗੱਲ ਕਰੀਏ ਆਪਾਂ ਜਿਹੜੇ ਇਹਦੇ ਰੇਟ ਦੀ, ਰੇਟ ਵੀਰ ਕਹਿੰਦਾ ਬਿਲਕੁਲ ਵਾਜਬ ਹੋਊਗਾ, ਤਾਂ ਫੋਨ ਤੇ ਸੰਪਰਕ।